ਜਿਹ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੈ ਖਿਣ। ਜਿਹ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋ ਦਿਨ। ਜਿਹ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੈ। ਜਿਹ ਸਤਿਗੁਰ ਸਿਮਰੰਤ ਰਿੱਧ ਸਿੱਧ ਨਵ ਨਿਧ ਪਾਵੈ। ਸੋਈ ਰਾਮਦਾਸ ਗੁਰ ਬਲ ਭਾਣ ਮਿਲ ਸੰਗਤ ਧਨ ਧਨ ਕਰੋ। ਜਿਹ ਸਤਿਗੁਰ ਲਗ ਪ੍ਰਭ ਪਾਈਐ, ਸੋ ਸਤਿਗੁਰ ਸਿਮਰੋ ਨਰੋ। ਜਿਹ ਸਤਿਗੁਰ ਲਗ ਪ੍ਰਭ ਪਾਈਐ, ਸੋ ਸਤਿਗੁਰ ਸਿਮਰੋ ਨਰੋ। ਵਾਹਿਗੁਰੂ। ਜਿਹ ਸਿਮਰਨ ਹੋਏ ਮੁਕਤ ਦੁਆਰ, ਜਾਹਿ ਬੈਕੁੰਠ ਨਹੀਂ ਸੰਸਾਰ। ਨਿਰਭਉ ਕੈ ਘਰ ਬਜਾਵੈ ਤੂਰ, ਅਣਹਦ ਬਜੇ ਸਦਾ ਭਰਪੂਰ। ਐਸਾ ਸਿਮਰਨ ਕਰ ਮਨ ਮਾਹੇ, ਬਿਨ ਸਿਮਰਨ ਮੁਕਤ ਕਤ ਨਾਹੀ। ਧੰਨ ਧੰਨ ਭਗਤ ਕਬੀਰ ਜੀ, ਉਹਨਾਂ ਦਾ ਇਹ ਅੰਮ੍ਰਿਤਮਈ ਸ਼ਬਦ ਜੋ ਕਿ ਰਾਮਕਲੀ ਬਾਣੀ ਦੇ ਵਿੱਚ, ਭਗਤਾਂ ਕੀ ਬਾਣੀ ਦੇ ਵਿੱਚ ਨੌਵਾਂ ਸ਼ਬਦ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਇਕਹੱਤਰ ਅੰਗ ਉੱਤੇ ਸੁਸ਼ੋਭਿਤ ਹੈ। ਆਓ ਇਸ ਸ਼ਬਦ ਦੀ ਪਹਿਲਾਂ ਰਹਾਉ ਦੀ ਵਿਚਾਰ ਕਰੀਏ।
ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ, ਐਸਾ ਸਿਮਰਨ ਕਰ ਮਨ ਮਾਹੇ, ਬਿਨ ਸਿਮਰਨ ਮੁਕਤ ਕਤ ਨਾਹੇ। ਸਿਮਰਨ ਤੋਂ ਬਿਨਾਂ ਮੁਕਤੀ ਦੀ ਪ੍ਰਾਪਤੀ ਕਤ ਨਾਹੇ, ਕਿਤੇ ਵੀ ਨਹੀਂ ਹੋ ਸਕਦੀ। ਸਿਮਰਨ ਤੋਂ ਬਿਨਾਂ ਮੁਕਤੀ, ਵਿਕਾਰਾਂ ਤੋਂ ਮੁਕਤੀ, ਮਾਇਆ ਦੇ ਬੰਧਨ ਤੋਂ ਖਲਾਸੀ, ਇਹ ਮੁਕਤੀ ਜੋ ਹੈ ਉਸ ਪ੍ਰਭੂ ਦੇ ਸਿਮਰਨ ਤੋਂ ਬਿਨਾਂ ਹੋਰ ਕਿਤੋਂ ਵੀ ਨਹੀਂ ਹੋ ਸਕਦੀ। ਐਸਾ ਸਿਮਰਨ ਕਰ ਮਨ ਮਾਹੇ, ਇਸ ਕਰਕੇ ਇਹੋ ਜਿਹਾ ਸਿਮਰਨ ਜਿਸ ਸਿਮਰਨ ਦੇ ਨਾਲ ਵਿਕਾਰਾਂ ਤੋਂ ਖਲਾਸੀ ਮਿਲਦੀ ਹੈ, ਮਾਇਆ ਦੇ ਬੰਧਨਾਂ ਤੋਂ ਖਲਾਸੀ ਮਿਲਦੀ ਹੈ, ਉਹ ਸਿਮਰਨ ਨੂੰ ਕਰ ਮਨ ਮਾਹੇ, ਆਪਣੇ ਮਨ ਦੇ ਵਿੱਚ ਧਾਰ ਕੇ ਕਰ, ਆਪਣੇ ਮਨ ਦੇ ਨਾਲ ਸਿਮਰਨ ਕਰ, ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦਾ ਸਿਮਰਨ ਕਰ, ਜਿਸ ਸਿਮਰਨ ਦੇ ਨਾਲ ਮਾਇਆ ਦੇ ਬੰਧਨਾਂ ਤੋਂ ਖਲਾਸੀ ਹੋ ਮਿਲ ਜਾਂਦੀ ਹੈ, ਵਿਕਾਰਾਂ ਤੋਂ ਖਲਾਸੀ ਹੋ ਜਾਂਦੀ ਹੈ, ਅਰਥਾਤ ਮੁਕਤੀ ਦੀ ਪ੍ਰਾਪਤੀ ਹੋ ਜਾਂਦੀ ਹੈ। ਜਿਹ ਸਿਮਰਨ ਹੋਏ ਮੁਕਤ ਦੁਆਰ, ਜਾਹੇ ਬੈਕੁੰਠ ਨਹੀਂ ਸੰਸਾਰ। ਕਿਹੋ ਜਿਹਾ ਸਿਮਰਨ ਜਿਸ ਤੇ ਰਹਾਉ ਦੇ ਵਿੱਚ ਭਗਤ ਕਬੀਰ ਜੀ ਕਹਿੰਦੇ ਹਨ ਕਿ ਐਸਾ ਸਿਮਰਨ ਕਰ ਮਨ ਮਾਹੇ, ਜਿਹ ਸਿਮਰਨ ਹੋਏ ਮੁਕਤ ਦੁਆਰ। ਜਿਸ ਸਿਮਰਨ ਦੇ ਨਾਲ ਮੁਕਤੀ ਦਾ ਦੁਆਰ ਪ੍ਰਾਪਤ ਹੋ ਜਾਂਦਾ ਹੈ, ਮੁਕਤੀ ਦਾ ਰਸਤਾ ਪਤਾ ਲੱਗ ਜਾਂਦਾ ਹੈ। ਜਾਹਿ ਬੈਕੁੰਠ ਨਹੀਂ ਸੰਸਾਰ। ਬੈਕੁੰਠ ਪ੍ਰਭੂ ਦਾ ਚਰਨ ਹੀ ਬੈਕੁੰਠ ਹਨ। ਜਿੱਥੇ ਉਸ ਵਾਹਿਗੁਰੂ ਦਾ ਸਿਮਰਨ ਹੁੰਦਾ ਹੈ, ਉਸ ਵਾਹਿਗੁਰੂ ਦੇ ਗੁਣ ਗਾਏ ਜਾਂਦੇ ਹਨ, ਉਹੀ ਬੈਕੁੰਠ ਹੈ। ਤਹਾਂ ਬੈਕੁੰਠ ਜਹਾਂ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਏ। ਉਹੀ ਬੈਕੁੰਠ ਹੈ ਜਿੱਥੇ ਉਸ ਵਾਹਿਗੁਰੂ ਦੀ ਕੀਰਤੀ ਹੁੰਦੀ ਹੈ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਹੁੰਦੀਆਂ ਹਨ। ਫਿਰ ਉਸ ਸੰਗਤ ਦੇ ਵਿੱਚ ਉਹ ਵਾਹਿਗੁਰੂ ਆਪ ਵਸਦਾ ਹੈ। ਇਸ ਕਰਕੇ ਉਹ ਬੈਕੁੰਠ ਹੈ। ਜਾਹੇ ਬੈਕੁੰਠ, ਜਦੋਂ ਤੂੰ ਸਿਮਰਨ ਦੇ ਨਾਲ ਜੁੜੇਗਾ ਫਿਰ ਬੈਕੁੰਠ ਦੀ ਤੈਨੂੰ ਪ੍ਰਾਪਤੀ ਹੋ ਜਾਵੇਗੀ, ਪ੍ਰਭੂ ਦੇ ਚਰਨਾਂ ਦੀ ਪ੍ਰਾਪਤੀ ਹੋ ਜਾਵੇਗੀ। ਨਹੀਂ ਸੰਸਾਰ, ਅਤੇ ਸੰਸਾਰ ਦੀ ਭਟਕਣਾ ਦੇ ਵਿੱਚੋਂ ਬਚ ਜਾਏਗਾ। ਨਿਰਭਉ ਕੈ ਘਰ ਬਜਾਵੈ ਤੂਰ। ਸਿਮਰਨ ਦੀ ਬਰਕਤ ਦੇ ਨਾਲ ਤੂੰ ਨਿਰਭਉ ਕੈ ਘਰ, ਤੇਰੇ ਅੰਦਰੋਂ ਸਾਰਾ ਭਉ ਦੂਰ ਹੋ ਜਾਏਗਾ। ਤੂੰ ਉਹ ਵਾਹਿਗੁਰੂ ਜੋ ਨਿਰਭਉ ਹੈ ਉਸ ਦੇ ਘਰ ਦੇ ਵਿੱਚ ਵਸ ਜਾਏਗਾ, ਤੇਰੇ ਅੰਦਰੋਂ ਸਾਰਾ ਭਉ ਜੋ ਹੈ ਉਹ ਖਤਮ ਹੋ ਜਾਵੇਗਾ। ਬਜਾਵੈ ਤੂਰ, ਅਤੇ ਤੇਰੇ ਅੰਦਰ ਆਨੰਦ ਦੇ ਵਾਜੇ ਬਣ ਜਾ ਵੱਜ ਪੈਣਗੇ। ਅਨਹਦ ਬਜੇ ਸਦਾ ਭਰਪੂਰ। ਇਹ ਆਨੰਦ ਦੇ ਬਾਜੇ ਜੋ ਹਨ ਇਹ ਫਿਰ ਸਦਾ ਲਈ ਹੀ ਅੰਦਰ ਖੇੜਾ ਖੇੜਾ ਹੋ ਜਾਂਦਾ ਹੈ, ਵਿਗਾਸ ਹੋ ਜਾਂਦਾ ਹੈ। ਸਦਾ ਲਈ ਹੀ ਅੰਦਰ ਵਾਜੇ ਵੱਜਦੇ ਹਨ, ਅੰਦਰ ਸਦਾ ਹੀ ਆਨੰਦ ਰਹਿੰਦਾ ਹੈ, ਇਹ ਸਦਾ ਹੀ ਭਰਪੂਰ ਰਹਿੰਦਾ ਹੈ, ਇਸ ਦੇ ਵਿੱਚ ਕੋਈ ਊਣਤਾ ਨਹੀਂ ਆਉਂਦੀ। ਐਸਾ ਸਿਮਰਨ ਕਰ ਮਨ ਮਾਹੇ, ਬਿਨ ਸਿਮਰਨ ਮੁਕਤ ਕਤ ਨਾਹੀ। ਰਹਾਉ। ਜਿਹ ਸਿਮਰਨ ਨਾਹੀ ਨਨਕਾਰ, ਮੁਕਤ ਕਰੈ ਉਤਰੈ ਬਹੁ ਭਾਰ। ਜਿਹ ਸਿਮਰਨ, ਜਿਸ ਸਿਮਰਨ ਦੇ ਨਾਲ ਨਾਹੀ ਨਨਕਾਰ, ਨਨਕਾਰ ਰੁਕਾਵਟ ਪੈਣੀ, ਵਕਾਰ ਰਸਤੇ ਵਿੱਚ ਫਿਰ ਰੁਕਾਵਟ ਨਹੀਂ ਪਾ ਸਕਦੇ। ਮੁਕਤ ਕਰੈ, ਅਤੇ ਸਿਮਰਨ ਉਸ ਜੀਵ ਨੂੰ ਮੁਕਤੀ ਦਾ ਰਸਤਾ ਬਖਸ਼ ਦਿੰਦਾ ਹੈ, ਮੁਕਤੀ ਦੀ ਪ੍ਰਾਪਤੀ ਹੋ ਜਾਂਦੀ ਹੈ। ਉਤਰੈ ਬਹੁ ਭਾਰ, ਭਾਰ ਵਕਾਰਾਂ ਦਾ ਭਾਰ ਫਿਰ ਸਿਰ ਤੋਂ ਲੱਥ ਜਾਂਦਾ ਹੈ। ਨਮਸਕਾਰ ਕਰ ਹਿਰਦੈ ਮਾਏ, ਫਿਰ ਫਿਰ ਤੇਰਾ ਆਵਣ ਨਾਏ।
ਉਹ ਵਾਹਿਗੁਰੂ ਨੂੰ ਫਿਰ ਸਦਾ ਹੀ ਤੂੰ ਆਪਣੇ ਹਿਰਦੇ ਦੇ ਵਿੱਚ ਨਮਸਕਾਰ ਕਰ, ਬਾਹਰੋਂ ਬਾਹਰੋਂ ਨਹੀਂ, ਆਪਣੇ ਹਿਰਦੇ ਦੇ ਵਿੱਚੋਂ ਨਮਸਕਾਰ ਉਸ ਵਾਹਿਗੁਰੂ ਨੂੰ ਕਰ। ਨਮਸਕਾਰ ਕਰ ਹਿਰਦੈ ਮਾਹੇ, ਫਿਰ ਫਿਰ ਤੇਰਾ ਆਵਣ ਨਾਹੇ। ਜਦੋਂ ਤੂੰ ਇਸ ਤਰ੍ਹਾਂ ਸਿਮਰਨ ਕਰੇਗਾ, ਉਸ ਵਾਹਿਗੁਰੂ ਨੂੰ ਆਪਣੇ ਹਿਰਦੇ ਦੇ ਵਿੱਚੋਂ ਨਮਸਕਾਰ ਕਰੇਗਾ, ਫਿਰ ਤੇਰਾ ਜੋ ਆਵਾਗੌਣ ਹੈ ਉਹ ਕੱਟਿਆ ਜਾਵੇਗਾ। ਜਿਹ ਸਿਮਰਨ ਕਰੇ ਤੂੰ ਕੇਲ, ਜਿਸ ਸਿਮਰਨ ਦੇ ਰਾਹੀਂ ਕੇਲ, ਆਨੰਦ, ਖੁਸ਼ੀਆਂ, ਚੋਜ ਤਮਾਸ਼ੇ। ਜਿਹ ਸਿਮਰਨ ਕਰੇ ਤੂੰ ਕੇਲ, ਜਿਸ ਸਿਮਰਨ ਦੇ ਰਾਹੀਂ ਤੂੰ ਸਦਾ ਹੀ ਆਨੰਦ ਮਾਣਦਾ ਹੈ, ਕੇਲ ਕਰਦਾ ਹੈ। ਦੀਪਕ ਬਾਂਧ ਧਰਿਓ ਬਿਨ ਤੇਲ, ਦੀਪਕ ਗਿਆਨ ਦਾ ਦੀਪਕ ਤੇਰੇ ਅੰਦਰ ਜਗ ਪੈਂਦਾ ਹੈ। ਦੀਪਕ ਬਾਂਧ ਧਰਿਓ ਬਿਨ ਤੇਲ, ਅਤੇ ਵਿਕਾਰਾਂ ਦਾ ਤੇਲ ਖਤਮ ਹੋ ਜਾਂਦਾ। ਜੋ ਵਿਕਾਰਾਂ ਦੇ ਕਰਕੇ ਦੀਵਾ ਸੀ ਉਹ ਬੁਝ ਜਾਂਦਾ ਹੈ, ਅੰਦਰ ਗਿਆਨ ਦਾ ਦੀਵਾ ਜਗ ਪੈਂਦਾ ਹੈ। ਸੋ ਦੀਪਕ ਅਮਰਕ ਸੰਸਾਰ, ਉਸ ਦੀਵਕ ਦੇ ਰਾਹੀਂ ਇਹ ਫਿਰ ਮਨੁੱਖ ਸਦਾ ਲਈ ਹੀ ਸੰਸਾਰ ਦੇ ਵਿੱਚ ਅਮਰ ਹੋ ਜਾਂਦਾ ਹੈ। ਕਾਮ ਕ੍ਰੋਧ ਬਿਖ ਕਾਢੀ ਲੈ ਮਾਰ, ਉਸ ਸਿਮਰਨ ਦੀ ਬਰਕਤ ਦੇ ਨਾਲ ਇਹ ਕਾਮ ਕ੍ਰੋਧ ਰੂਪੀ ਜੋ ਜ਼ਹਿਰ ਹਨ, ਇਹ ਫਿਰ ਮਨੁੱਖ ਆਪਣੇ ਅੰਦਰੋਂ ਮਾਰ ਕੇ ਕੱਢ ਲੈਂਦਾ ਹੈ, ਇਹਨਾਂ ਨੂੰ ਖਤਮ ਕਰ ਲੈਂਦਾ ਹੈ। ਜਿਹ ਸਿਮਰਨ ਤੇਰੀ ਗਤ ਹੋਏ, ਜਿਸ ਸਿਮਰਨ ਦੇ ਨਾਲ ਤੇਰੀ ਗਤ ਗਤ ਉੱਚੀ ਆਤਮਿਕ ਅਵਸਥਾ ਬਣਦੀ ਹੈ। ਸੋ ਸਿਮਰਨ ਰਖ ਕੰਠ ਪਰੋਏ, ਉਸ ਸਿਮਰਨ ਨੂੰ ਜਿਸ ਦੇ ਨਾਲ ਤੇਰੀ ਉੱਚੀ ਆਤਮਿਕ ਅਵਸਥਾ ਬਣਦੀ ਹੈ, ਉਸ ਸਿਮਰਨ ਸੋ ਸਿਮਰਨ ਰਖ ਕੰਠ ਪਰੋਏ, ਉਸ ਸਿਮਰਨ ਰੂਪੀ ਹਾਰ ਨੂੰ ਆਪਣੇ ਗਲ ਦੇ ਵਿੱਚ ਪਾ ਕੇ ਰੱਖ। ਸੋ ਸਿਮਰਨ ਕਰ, ਸੋ ਸਿਮਰਨ ਕਰ, ਨਹੀਂ ਰਾਖ ਉਤਾਰ।
ਉਹ ਸਿਮਰਨ ਨੂੰ ਕਰ, ਉਸ ਸਿਮਰਨ ਰੂਪੀ ਹਾਰ ਨੂੰ ਆਪਣੇ ਗਲੇ ਦੇ ਵਿੱਚ ਪਾ ਅਤੇ ਕਦੀ ਵੀ ਇਹੋ ਜਿਹੇ ਹਾਰ, ਸਿਮਰਨ ਰੂਪੀ ਹਾਰ ਨੂੰ ਕਦੀ ਵੀ ਲਾਹ ਨਾ। ਨਹੀਂ ਰਾਖ ਉਤਾਰ, ਅਰਥਾਤ ਸਦਾ ਹੀ ਸਿਮਰਨ ਨਾਲ ਜੁੜਿਆ ਰਹਿ। ਗੁਰ ਪ੍ਰਸਾਦੀ ਉਤਰੈ ਪਾਰ, ਅਤੇ ਗੁਰੂ ਦੀ ਕਿਰਪਾ ਦੇ ਨਾਲ ਤੂੰ ਫਿਰ ਇਸ ਸੰਸਾਰ ਸਾਗਰ ਤੋਂ ਪਾਰ ਲੰਘ ਜਾਵੇਂਗਾ। ਜਿ ਸਿਮਰਨ ਨਾਹੀ ਤੋਹਿ ਕਾਣ, ਕਾਣ ਮੁਥਾਜੀ, ਜਿਸ ਸਿਮਰਨ ਦੇ ਕਾਰਨ ਤੈਨੂੰ ਕਿਸੇ ਦੀ ਵੀ ਮੁਥਾਜੀ ਨਹੀਂ ਸਹਿਣੀ ਪਏਗੀ। ਮੰਦਰ ਸੋਵੈ ਪਟੰਬਰ ਤਾਣ, ਮੰਦਰ ਆਪਣੇ ਘਰ ਦੇ ਵਿੱਚ ਪਟੰਬਰ, ਪਟੰਬਰ ਪੱਟ ਜਮਾ ਅੰਬਰ, ਰੇਸ਼ਮ ਦੇ ਕੱਪੜੇ, ਆਪਣੇ ਉੱਪਰ ਰੇਸ਼ਮ ਦੇ ਕੱਪੜੇ, ਅਰਥਾਤ ਬੜੀ ਸੁੰਦਰ ਨੀਂਦ ਦੇ ਨਾਲ ਤੂੰ ਆਪਣੇ ਘਰ ਦੇ ਵਿੱਚ ਸੋਵੇਂਗਾ। ਮੰਦਰ ਸੋਵੈ ਕਦੋਂ? ਜਦੋਂ ਸਿਮਰਨ ਦੇ ਨਾਲ ਜੁੜੇਗਾ। ਮੰਦਰ ਸੋਵੈ ਪਟੰਬਰ ਤਾਣ, ਆਪਣੇ ਘਰ ਦੇ ਵਿੱਚ, ਆਪਣੇ ਹਿਰਦੇ ਘਰ ਦੇ ਵਿੱਚ ਤੂੰ ਫਿਰ ਸਦਾ ਲਈ ਸਹਿਜ ਦੇ ਨਾਲ ਟਿਕ ਜਾਵੇਂਗਾ। ਸੇਜ ਸੁਖਾਲੀ ਬਿਗਸੈ ਜੀਉ, ਇਹ ਹਿਰਦੇ ਰੂਪ ਸੇਜ ਜੋ ਹੈ ਫਿਰ ਇਹ ਸੁੱਖਾਂ ਨਾਲ ਭਰ ਜਾਏਗੀ। ਕਦੋਂ? ਜਦੋਂ ਸਿਮਰਨ ਦੇ ਨਾਲ ਤੂੰ ਜੁੜੇਗਾ। ਬਿਗਸੈ ਜੀਉ, ਅਤੇ ਤੇਰੀ ਜਿੰਦ ਜੋ ਹੈ ਉਸ ਦੇ ਵਿੱਚ ਖੜਾਅ ਪੈਦਾ ਹੋ ਜਾਏਗਾ, ਬਿਗਸ ਜਾਏਗੀ। ਸੋ ਸਿਮਰਨ ਤੂੰ ਅਣ ਦਿਨ ਪੀਓ, ਇਹੋ ਜਿਹਾ ਸਿਮਰਨ ਦਾ ਰਸ, ਇਹੋ ਜਿਹਾ ਸਿਮਰਨ ਰੂਪੀ ਅੰਮ੍ਰਿਤ ਤੂੰ ਅਣ ਦਿਨ ਪੀਓ। ਅਣ ਦਿਨ ਹਰ ਰੋਜ਼, ਹਰ ਰੋਜ਼ ਹੀ ਇਹੋ ਜਿਹੇ ਸਿਮਰਨ ਨੂੰ ਪੀ। ਜੇ ਸਿਮਰਨ ਤੇਰੀ ਜਾਏ ਬਲਾਏ, ਜਿਸ ਸਿਮਰਨ ਦੇ ਨਾਲ ਤੇਰੀ ਬਲਾ ਅਰਥਾਤ ਕੋਈ ਵੀ ਮੁਸੀਬਤ ਔਰ ਕੋਈ ਵੀ ਆਤਮਿਕ ਰੋਗ ਜੋ ਹੈ ਉਹ ਤੇਰਾ ਅੰਦਰੋਂ ਖਤਮ ਹੋ ਜਾਵੇਗਾ। ਜਿਹ ਸਿਮਰਨ ਤੁਝ ਪੋਹੈ ਨ ਮਾਏ, ਜਿਸ ਸਿਮਰਨ ਦੇ ਨਾਲ ਤੈਨੂੰ ਮਾਇਆ ਵੀ ਪੋਹ ਨਹੀਂ ਸਕਦੀ, ਮਾਇਆ ਦਾ ਜੋ ਮੋਹ ਹੈ ਇਹ ਵੀ ਪੋਹ ਨਹੀਂ ਸਕਦਾ। ਸਿਮਰ ਸਿਮਰ ਹਰ ਹਰ ਮਨ ਗਾਈਐ, ਇਹੋ ਜਿਹਾ ਵਾਹਿਗੁਰੂ ਦਾ ਸਿਮਰਨ ਕਰਨਾ ਚਾਹੀਦਾ ਹੈ ਅਤੇ ਉਸ ਵਾਹਿਗੁਰੂ ਦੇ ਗੁਣ ਗਾਣੇ ਚਾਹੀਦੇ ਹਨ। ਸਿਮਰ ਸਿਮਰ ਹਰ ਹਰ ਮਨ ਗਾਈਐ, ਆਪਣੇ ਮਨ ਦੇ ਵਿੱਚ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦੇ ਗੁਣ ਗਾਓ। ਇਹ ਸਿਮਰਨ ਸਤਿਗੁਰ ਤੇ ਪਾਈਐ। ਇਹ ਸਤਿਗੁਰੂ ਤੋਂ ਹੀ ਇਸ ਸਿਮਰਨ ਦੀ ਬਖਸ਼ਿਸ਼ ਹੁੰਦੀ ਹੈ। ਸਤਿਗੁਰੂ ਹੀ ਕਿਰਪਾ ਕਰਦੇ ਹਨ, ਫਿਰ ਇਹ ਸਿਮਰਨ ਦੀ ਦਾਤ ਮਿਲਦੀ ਹੈ। ਸਦਾ ਸਦਾ ਸਿਮਰ ਦਿਨ ਰਾਤ, ਊਠਤ ਬੈਠਤ ਸਾਸ ਗਿਰਾਸ। ਸਦਾ ਸਦਾ ਸਿਮਰ ਦਿਨ ਰਾਤ, ਇਹ ਨਹੀਂ ਕਿ ਕੁਛ ਟਾਈਮ ਲਈ ਉਸ ਨੂੰ ਦਾ ਸਿਮਰਨ ਕਰ ਲਿਆ, ਸਦਾ ਹੀ ਦਿਨ ਰਾਤ ਲੱਗ ਕੇ ਉਸ ਵਾਹਿਗੁਰੂ ਦਾ ਸਿਮਰਨ ਕਰ। ਊਠਤ ਬੈਠਤ ਸਾਸ ਗਰਾਸ, ਉੱਠਦਿਆਂ ਬੈਠਦਿਆਂ ਸਾਹ ਲੈਂਦਿਆਂ, ਗਿਰਾਸ ਖਾਣਾ ਖਾਂਦਿਆਂ, ਗਰਾਹੀ ਅੰਦਰ ਲੰਘਾਉਂਦਿਆਂ, ਜਾਗ ਸੋਏ ਸਿਮਰਨ ਰਸ ਭੋਗ। ਊਠਤ ਬੈਠਤ ਸਾਸ ਗਿਰਾਸ ਜਾਗ ਸੋਏ, ਜਾਗਦਿਆਂ ਹੋਇਆਂ ਵੀ, ਸੋਏ ਸੁੱਤਿਆਂ ਹੋਇਆਂ ਵੀ, ਸਿਮਰਨ ਰਸ ਭੋਗ। ਸਿਮਰਨ ਦਾ ਰਸ ਨੂੰ ਭੋਗ, ਸਿਮਰਨ ਦੇ ਰਸ ਨਾਲ ਆਨੰਦ ਮਾਣ। ਕਦੋਂ ਕਦਾ ਕੱਲਾ ਇਹ ਨਹੀਂ ਕਿ ਕੁਛ ਟਾਈਮ ਲਈ ਸਿਮਰਨ ਕਰ ਲਿਆ। ਹੁਣ ਇਹ ਸਤ ਇੱਥੇ ਉਪਦੇਸ਼ ਕਰਦੇ ਹਨ, ਸਿਮਰ ਸਦਾ ਸਦਾ ਸਿਮਰ ਦਿਨ ਰਾਤ, ਊਠਤ ਬੈਠਤ ਸਾਸ ਗਿਰਾਸ, ਜਾਗ ਸੋਏ ਸਿਮਰਨ ਰਸ ਭੋਗ। ਹਰ ਸਿਮਰਨ ਪਾਈਐ ਸੰਜੋਗ। ਇਹ ਸਿਮਰਨ ਚੰਗੇ ਭਾਗਾਂ ਦੇ ਨਾਲ ਹੀ, ਗੁਰੂ ਦੀ ਬਖਸ਼ਿਸ਼ ਦੇ ਨਾਲ ਹੀ ਸਤਿਗੁਰੂ ਤੋਂ ਪ੍ਰਾਪਤ ਹੁੰਦਾ ਹੈ। ਜੇ ਸਿਮਰਨ ਨਾਹੀ ਤੁਝ ਭਾਰ, ਜਿਸ ਸਿਮਰਨ ਦੇ ਨਾਲ ਤੇਰੇ ਉੱਤੇ ਫਿਰ ਕੋਈ ਵਿਕਾਰਾਂ ਦਾ ਭਾਰ ਨਹੀਂ ਰਹੇਗਾ, ਬੋਝ ਨਹੀਂ ਰਹੇਗਾ, ਸਭ ਵਿਕਾਰ ਖਤਮ ਹੋ ਜਾਣਗੇ। ਸੋ ਸਿਮਰਨ RAM ਨਾਮ ਆਧਾਰ।
ਉਹ ਰਾਮ ਦੇ ਨਾਮ ਦਾ ਸਿਮਰਨ। ਸਿਮਰਨ ਹੈ ਕੀ ਹੈ? ਸਿਮਰਨ ਹੈ ਉਸ ਵਾਹਿਗੁਰੂ ਨੂੰ ਯਾਦ ਕਰਨਾ, ਉਸ ਨੂੰ ਸਦਾ ਆਪਣੀ ਯਾਦ ਦੇ ਵਿੱਚ ਰੱਖਣਾ ਹੈ ਸਿਮਰਨ। ਉਸ ਵਾਹਿਗੁਰੂ ਦੇ ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ, ਸਤਿਗੁਰੂ ਦੇ ਬਖਸ਼ੇ ਹੋਏ ਸ਼ਬਦਾਂ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾਉਣੇ, ਇਹ ਹੈ ਸਿਮਰਨ। ਸਿਮਰਨ ਨਾਮ ਜਪਣਾ, ਸਿਮਰਨ ਕਰਨਾ, ਉਸ ਵਾਹਿਗੁਰੂ ਦੇ ਗੁਣ ਗਾਉਣੇ, ਇਹ ਸਭ ਸਿਮਰਨ ਹੈ। ਰਾਮ ਨਾਮ, ਰਾਮ ਦੇ ਨਾਮ ਦਾ ਸਿਮਰਨ, ਸੋ ਸਿਮਰਨ ਰਾਮ ਨਾਮ ਆਧਾਰ। ਰਾਮ ਦੇ ਨਾਮ ਦਾ ਸਿਮਰਨ ਨੂੰ ਆਪਣਾ ਆਸਰਾ ਬਣਾ, ਆਪਣਾ ਆਧਾਰ ਜ਼ਿੰਦਗੀ ਦਾ ਬਣਾ। ਕਹਿ ਕਬੀਰ ਜਾਂ ਕਾ ਨਹੀਂ ਅੰਤ। ਕਬੀਰ ਜੀ ਉਪਦੇਸ਼ ਕਰਦੇ ਹਨ, ਜਾਂ ਕਾ ਨਾ ਜਾਂ ਕਾ ਨਹੀਂ ਅੰਤ, ਜਿਸ ਵਾਹਿਗੁਰੂ ਦੇ ਗੁਣਾਂ ਦਾ ਕੋਈ ਅੰਤ ਨਹੀਂ ਹੈ, ਉਸ ਦੇ ਬੇਅੰਤ ਗੁਣ ਹਨ। ਇੱਕ ਜੀਵਾ ਦੇ ਨਾਲ ਉਸ ਦੇ ਗੁਣ ਕਿਤਨੇ ਕੁ ਗਾਏ ਜਾ ਸਕਦੇ ਹਨ, ਕਿਉਂਕਿ ਉਸ ਦੇ ਗੁਣ ਤਾਂ ਬੇਅੰਤ ਹਨ। ਕਹਿ ਕਬੀਰ ਜਾਂ ਕਾ ਨਹੀਂ ਅੰਤ, ਤਿਸ ਕੇ ਆਗੇ ਤੰਤ ਨਾ ਮੰਤ। ਉਸ ਵਾਹਿਗੁਰੂ ਦੇ ਅੱਗੇ ਕੋਈ ਤੰਤ, ਤੰਤਰ, ਮੰਤਰ ਇਹ ਕੋਈ ਵੀ ਨਹੀਂ ਚੱਲਦਾ। ਉਹ ਵਾਹਿਗੁਰੂ ਦੇ ਅੱਗੇ ਤਾਂ ਸਿਰਫ ਸਿਮਰਨ ਹੀ ਚੱਲਦਾ ਹੈ। ਉਸ ਸਿਮਰਨ ਦੇ ਨਾਲ ਹੀ ਉਸ ਵਾਹਿਗੁਰੂ ਨੂੰ ਪਾਇਆ ਜਾ ਸਕਦਾ ਹੈ। ਕਿਸੇ ਹੋਰ ਤੰਤਰ ਮੰਤਰ, ਹੋਰ ਤਰੀਕਿਆਂ ਨਾਲ, ਹੋਰ ਕਰਮ ਕਾਂਡਾਂ ਦੇ ਨਾਲ, ਹੋਰ ਅਡੰਬਰਾਂ ਦੇ ਨਾਲ, ਤੀਰਥਾਂ ਤੇ ਜਾ ਕੇ ਨਹਾਉਣ ਦੇ ਨਾਲ, ਵਰਤ ਰੱਖਣ ਦੇ ਨਾਲ, ਉਹਨਾਂ ਤਰੀਕਿਆਂ ਦੇ ਨਾਲ ਉਸ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ। ਵਾਹਿਗੁਰੂ ਦੀ ਪ੍ਰਾਪਤੀ ਤਾਂ ਹੁੰਦੀ ਹੈ ਸਿਰਫ ਉਸ ਵਾਹਿਗੁਰੂ ਦਾ ਸਿਮਰਨ ਕਰਨ ਦੇ ਨਾਲ। ਸਿਮਰਨ ਉਸ ਵਾਹਿਗੁਰੂ ਨੂੰ ਸਦਾ ਹੀ ਯਾਦ ਰੱਖਣਾ, ਉਸ ਤੇ ਵਾਹਿਗੁਰੂ ਦੇ ਸਦਾ ਹੀ ਗੁਣ ਗਾਉਣਾ ਸਭ ਤੋਂ ਉੱਤਮ ਤਰੀਕਾ ਸਤਿਗੁਰੂ ਜੀ ਨੇ ਸਾਨੂੰ ਦੱਸਿਆ ਹੈ ਕਿ ਬਾਣੀ ਦੇ ਨਾਲ ਜੁੜ ਕੇ, ਬਾਣੀ ਜੋ ਸਤਿਗੁਰੂ ਨੇ ਸਾਨੂੰ ਅੰਮ੍ਰਿਤਮਈ ਬਾਣੀ ਬਖਸ਼ੀ ਹੈ, ਇਹ ਸਾਰੇ ਉਸ ਬਾਣੀ ਉਸ ਵਾਹਿਗੁਰੂ ਦੇ ਗੁਣਾਂ ਦੇ ਨਾਲ ਭਰਪੂਰ ਹੈ, ਸਿਫਤ ਸਲਾਹਾਂ ਦੇ ਨਾਲ ਭਰਪੂਰ ਹੈ। ਇਸ ਬਾਣੀ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਨੂੰ ਯਾਦ ਕਰਨਾ, ਉਸ ਵਾਹਿਗੁਰੂ ਦੇ ਗੁਣ ਗਾਉਣੇ, ਇਹੀ ਸਿਮਰਨ ਹਨ। ਸਿਮਰਨ ਕਰੀਏ ਤਾਂ ਜੋ ਸਾਡਾ ਜੋ ਜਨਮ ਹੈ ਉਹ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।